ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਤੁਸੀਂ ਸਾਰੇ ਇੱਥੇ ਆਏ। ਜਿਉਂਦੇ ਰਹੋ, ਖੁਸ਼ ਰਹੋ। ਮੇਰਾ ਤਾਂ ਨਸ਼ਾ ਖੜਾਤਾ ਇਹਨਾਂ ਨੇ। ਤਾਂ ਮੈਂ ਕਹਿ ਰਿਹਾ ਸੀ ਜੀ, ਬੜੀ ਅੱਛੀ ਫਿਲਮ ਇਹਨਾਂ ਨੇ ਬਣਾਈ ਹੈ ਮਨਦੀਪ ਹੋਰਾਂ ਨੇ, ਔਰ ਮੈਂ ਵੀ ਇੱਕ ਅੱਛੀ ਫਿਲਮ ਦਾ ਹਿੱਸਾ ਬਣ ਕੇ ਬਹੁਤ ਖੁਸ਼ ਹਾਂ। ਤੇ ਨਾਲ ਸਟਾਰ ਕਾਸਟ ਇਹਦੀ ਆ, ਦੋਵੇਂ ਲੜਕੀਆਂ ਸਾਡੀਆਂ ਟੌਪ ਦੀਆਂ, ਆਪਣਾ ਕਾਕਾ ਗਿੱਪੀ ਤੇ ਐਮੀ ਦੋਵੇਂ, ਅੱਜ ਤੁਹਾਨੂੰ ਪਤਾ ਇਹਨਾਂ ਦਾ ਬਹੁਤ ਅੱਛਾ ਨਾਂ ਹੈ ਸਾਡੀ ਫਿਲਮ ਇੰਡਸਟਰੀ 'ਚ, ਔਰ ਨਾਲ ਇਹਨਾਂ ਨੇ ਮੈਨੂੰ ਵੀ ਜੋੜ ਕੇ ਰੱਖਿਆ ਹੋਇਆ ਹੈ। ਤੇ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਸਾਡੀ ਟੀਮ ਦਾ ਔਰ ਸਾਡੇ ਕੁਮਾਰ ਸਾਹਿਬ ਦਾ, ਟਿਪਸ ਵਾਲਿਆਂ ਦਾ ਔਰ ਮਨਦੀਪ ਹੋਰਾਂ ਦਾ, ਜਿਨ੍ਹਾਂ ਨੇ ਸਾਡੇ ਤੋਂ ਸਾਰਿਆਂ ਤੋਂ ਇੱਕ ਕੰਮ ਲਿਆ ਔਰ ਅਸੀਂ ਕੋਸ਼ਿਸ਼ ਕੀਤੀ ਅੱਛਾ ਕੰਮ ਕਰਨ ਦੀ। Thank you so much.
ਇੱਕ ਵਾਰੀ ਧੂਤੇ ਦੇ ਨਾਮ ਤੇ ਤਾੜੀਆਂ, ਜ਼ੋਰਦਾਰ ਤਾੜੀਆਂ।